ਏਕਤਾ ਦੀ ਗੱਲ ਹੋਈ, ਵਿਚਾਰ ਚਰਚਾ ਬਣੀ ਕਿ ਇਹਦੇ ਵਾਸਤੇ ਸਮਾਂ ਚਾਹੀਦਾ ਹੈ ਵੱਡੀ ਏਕਤਾ ਦੀ ਖਾਤਰ ਕਿ ਅਸੀਂ ਇੱਕ ਫੋਰਮ 'ਚ ਹੋ ਜਾਈਏ। ਛੱਬੀ ਜਨਵਰੀ ਵਾਲੀ ਘਟਨਾ ਵਿਚਾਰਨੀ ਚਾਹੀਦੀ ਹੈ, ਗੈਰ ਰਾਜਨੀਤਿਕ ਮੋਰਚਾ ਕਿਉਂ ਬਣਿਆ ਇਹ ਗੱਲ ਵਿਚਾਰਨੀ ਚਾਹੀਦੀ ਹੈ, ਤੇ ਇਹਨਾਂ ਗੱਲਾਂ ਨੂੰ ਵਿਚਾਰ ਕੇ ਵੱਡੀ ਏਕਤਾ ਹੋ ਸਕਦੀ ਹੈ। ਜੇ ਸੰਭਵ ਨਹੀਂ ਤਾਂ ਘੱਟੋ ਘੱਟ ਮਿਨੀਮਮ ਪ੍ਰੋਗਰਾਮ ਤੇ ਇੱਕ ਦੂਜੇ ਨਾਲ ਕਾ ਤਾਲਮੇਲ ਮੇ ਐਕਸ਼ਨਾਂ ਬਾਰੇ ਸੋਚਿਆ ਵਿਚਾਰਿਆ ਜਾ ਸਕਦਾ ਹੈ। ਵੱਡੀ ਲੰਮੀ ਚਰਚਾ ਤੋਂ ਬਾਅਦ ਇਸ ਗੱਲ ਦਾ ਸਿੱਟਾ ਜਿਹਾ ਨਿਕਲਿਆ ਕਿ ਤੁਸੀਂ ਬਹੁਤ ਪੋਜ਼ਿਟਿਵ ਹੋ, ਪਰ ਦੋਨੇ ਤਰ੍ਹਾਂ ਦਾ ਕਿ ਆਪਾਂ ਪੋਜ਼ਿਟਿਵ ਸੋਚ ਰਿਹਾ ਹੈ ਚੰਗੀ ਗੱਲ ਹੈ, ਪਰ ਇਸ ਮੀਟਿੰਗ ਦੇ ਵਿੱਚ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਬਿਲਕੁਲ ਨਹੀਂ ਆਇਆ। ਮੇਰੇ ਬੈਠਿਆਂ ਤਿੰਨ ਚਾਰ ਫੋਨ ਡਾਕਟਰ ਦਰਸ਼ਨਪਾਲ ਨੇ ਉਹਨਾਂ ਨੂੰ ਕੀਤੇ, ਉਡੀਕਿਆ ਵੀ ਪੰਦਰਾਂ ਵੀਹ ਮਿੰਟ ਤੱਕ, ਉਹਨਾਂ ਦਾ ਕੋਈ ਸਾਥੀ ਮੋਰਚੇ ਦੀ ਮੀਟਿੰਗ ਦੇ ਵਿੱਚ ਨਹੀਂ ਆਇਆ। ਪਰ ਫਿਰ ਵੀ ਜਿਹੜਾ ਕੇ ਕੇ ਐਮ ਦਾ ਡੈਪੂਟੇਸ਼ਨ ਗੱਲਬਾਤ ਵਾਸਤੇ ਆਇਆ ਸੀ, ਪਹਿਲਾਂ ਨਾਲੋਂ ਉਹਦਾ ਰਵੱਈਆ ਜਿਹੜਾ ਸੀ ਕਾਫੀ ਪੋਜ਼ਿਟਿਵ ਸੀ। ਸੰਭਾਵਨਾ ਬਣੀ ਹੈ ਕਿ ਮੈਕਸੀਮਮ ਏਕਤਾ ਦਾ ਅਜੇ ਦੂਰ ਹੈ, ਉਹਦੇ ਵਾਸਤੇ ਸਮੇਂ ਦੀ ਲੋੜ ਹੈ, ਤਾਲਮੇਲ ਮੇ ਐਕਸ਼ਨਾਂ ਦੇ ਵਿੱਚ ਆਇਆ ਜਾ ਸਕਦਾ ਹੈ। ਜੇ ਉਹਨਾਂ ਨੇ ਬੰਦ ਦੀ ਕਾਲ ਦਿੱਤੀ ਹੈ, ਅਸੀਂ ਪ੍ਰੈਸ ਨੋਟ ਲਾ ਸਕਦੇ ਹਾਂ। ਜੇ ਅਸੀਂ ਤੇਈ ਦੀ ਕਾਲ ਦਿੱਤੀ ਹੈ, ਉਹ ਪ੍ਰੈਸ ਨੋਟ ਲਾ ਸਕਦੇ ਨੇ। ਇਹ ਤੋਂ ਵੱਧ ਕੋਈ ਕਿਸੇ ਮੋਰਚੇ ਦੀ ਏਕਤਾ ਦੇ ਵਾਸਤੇ ਕੀ ਕਰ ਸਕਦਾ, ਉਹ ਕਰਨ ਯਤਨ ਕਰਨੇ ਚਾਹੀਦੇ। ਇਹਨਾਂ ਗੱਲਾਂ ਦੇ ਉੱਤੇ ਫੈਸਲਾ ਹੋ ਗਿਆ ਕਿ ਹੁਣ ਬਾਹਰ ਪ੍ਰੈਸ ਖੜੀ ਹੈ, ਕੀ ਬੋਲਣਾ ਹੈ। ਉਸ ਗੱਲ ਤੇ ਚਰਚਾ ਇਹ ਬਣੀ ਕਿ ਸੰਯੁਕਤ ਮੋਰਚੇ ਵੱਲੋਂ ਮੇਰੀ ਜ਼ਿੰਮੇਵਾਰੀ ਲੱਗੀ ਤੇ ਉਧਰਲੇ ਮੋਰਚੇ ਵੱਲੋਂ ਪੰਧੇਰ ਦੀ ਜ਼ਿੰਮੇਵਾਰੀ ਲੱਗੀ, ਤੇ ਸਾਰੇ ਸਾਥੀਆਂ ਨੇ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕੀਤੀ, ਜੋ ਤੁਹਾਡੇ ਸਾਹਮਣੇ ਆਈ ਹੋਈ ਗੱਲ ਹੈ। ਤੇ ਉਸ ਤੋਂ ਬਾਅਦ ਇੱਕ ਹੋਰ ਗੱਲ ਦੀ ਚਰਚਾ ਹੋਈ ਕਿ ਇਸ ਤੋਂ ਬਾਅਦ ਜਿਹੜੀ ਸਾਡੀ ਲੀਡਰਸ਼ਿਪ ਹੈ ਉਹ ਇੱਕ ਦੂਜੇ ਤੇ ਅਟੈਕ ਨਾ ਕਰੇ। ਪਰ ਅਫਸੋਸ ਹੋਇਆ ਇਹ ਗੱਲ ਦਾ ਕਿ ਮੈਂ ਤਾਂ ਸੁਣੀ ਹੀ ਨਹੀਂ ਵੀਡੀਓ ਕਿ ਕਾਕਾ ਸਿੰਘ ਕੋਰੜਾ ਨੇ ਕੋਈ ਹੋਰ, ਮੇਰੇ ਖਿਆਲ ਕੋਈ ਸ਼ਬਦ ਉਹਨੇ ਏਕਤਾ ਦੇ ਝੁੰਡ ਦੇ ਨੇੜੇ ਨਹੀਂ ਆਉਣ ਦਿੰਦੇ, ਇਹੋ ਜਿਹੇ ਸ਼ਬਦਾਂ ਦੀ ਵਰਤੋਂ ਕੀਤੀ ਹੈ ਜਿਹਦਾ ਸਾਨੂੰ ਅਫਸੋਸ ਹੈ। ਡੱਲੇਵਾਲ ਸਾਹਿਬ ਦਾ ਮਰਨ ਵਰਤ ਬਹੁਤ ਦੁਖਦਾਈ ਘਟਨਾ ਹੈ ਤੇ ਸਾਨੂੰ ਇਸ ਗੱਲ ਦਾ ਅਫਸੋਸ ਹੈ, ਸਾਨੂੰ ਇਸ ਗੱਲ ਦਾ ਦੁੱਖ ਹੈ। ਅਸੀਂ ਇੱਕ ਦੂਜੇ ਦੇ ਯੁੱਧ ਸਾਥੀ ਹਾਂ। ਅੱਜ ਜਿੰਨੀਆਂ ਜਥੇਬੰਦੀਆਂ ਬੈਠੀਆਂ ਨੇ ਸਾਡੀਆਂ ਅੱਜ ਇੱਥੇ ਇਕੱਠੀਆਂ ਹੋਈਆਂ, ਅਸੀਂ ਇੱਕ ਦੂਜੇ ਨਾਲ ਵੱਖਰੀਆਂ ਵੱਖਰੀਆਂ ਵਿਚਾਰਾਂ ਦੀਆਂ, ਪਰ ਸਾਡੀ ਇੱਕ ਲੋੜ ਹੈ ਕਿ ਸਾਡੇ ਰਾਹ ਵੱਖ ਹੋ ਸਕਦੇ ਨੇ, ਸੇ ਸਾਡਾ ਟੀਚਾ ਇੱਕ ਹੈ, ਸਾਡਾ ਨਿਸ਼ਾਨਾ ਇੱਕ ਹੈ, ਸਾਡੀ ਸਮੱਸਿਆ ਇੱਕ ਹੈ, ਸਾਡੇ ਬੱਚਿਆਂ ਦੀ ਲੋੜ ਇੱਕ ਹੈ। ਉਸ ਗੱਲ ਨੂੰ ਲੈ ਕੇ ਅੱਜ ਸੰਯੁਕਤ ਮੋਰਚਾ ਅਸੀਂ ਵੱਖਰੀ ਸਟੇਜ ਲਾਉਂਦੇ ਹੁੰਦੇ ਸੀ, ਤੁਸੀਂ ਅੱਡ ਲਾਉਂਦੇ ਹੁੰਦੇ ਸੀ, ਪਰ ਅੱਜ ਇਹ ਸਾਰੇ ਭਾਰਤ ਦੇ ਵਿੱਚ ਸੰਯੁਕਤ ਮੋਰਚੇ ਦੀਆਂ ਸਾਂਝੀਆਂ ਸਟੇਜਾਂ ਲੱਗੀਆਂ ਨੇ। ਇਸ ਗੱਲ ਦੀ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਇਹ ਸੁਨੇਹਾ ਜਾਂਦਾ ਵੀ ਅਸੀਂ ਇਕਜੁੱਟਤਾ ਵੱਲ ਨੂੰ ਕਦਮ ਵਧਾਇਆ ਹੈ। ਕੱਲ੍ਹ ਨੂੰ ਆਪਣੀ ਮੀਟਿੰਗ ਹੈ, ਬਹੁਤ ਵਧੀਆ ਇਕੱਠ ਹੋਏ ਨੇ। ਬਰਸਾਤ ਹੋਣ ਕਰਕੇ ਇਕੱਠਾਂ ਦੇ ਵਿੱਚ ਘਾਟ ਆਈ ਹੈ, ਭੈਣਾਂ ਦੀ ਗਿਣਤੀ ਅੱਜ ਘੱਟ ਹੈ ਕਿਉਂਕਿ ਮੌਸਮ ਖਰਾਬ ਹੋਣ ਕਰਕੇ। ਤੇ ਮੈਂ ਇਹ ਬੇਨਤੀ ਕਰੂੰਗਾ ਸਾਡੇ ਆਗੂਆਂ ਨੂੰ ਸਮੇਂ ਸਿਰ ਸਮਾਪਤੀ ਕਰਕੇ, ਮੈਂ ਮੈਨੂੰ ਲੱਗਦਾ ਰਿਪੋਰਟ ਕਰਕੇ ਥੋੜ੍ਹਾ ਮੈਨੂੰ ਟਾਈਮ ਵੀ ਵੱਧ ਲੱਗ ਗਿਆ, ਤੇ ਇਹ ਵੀ ਬਾਅਦ ਮੁਜ਼ਾਹਰਾ ਕਰਕੇ ਸਮੇਂ ਸਿਰ ਸਮੇਟ ਲੈਣ, ਮੁਜ਼ਾਹਰਾ ਕਰਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਫੈਸਲਾ ਸ਼ਾਇਦ ਸਾਡੀ ਕਮੇਟੀ ਨੇ ਕੀਤਾ ਹੋਇਆ ਹੋਊਗਾ।